ਪੱਤਰਕਾਰ ਸਾਹਿਬਾਨ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਨੇ ਅੱਜ ਗੰਨੇ ਦੇ ਰੇਟ ਵਿੱਚ 10 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਹੈ, ਜਿਸ ਨੂੰ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਮੂਲੋਂ ਹੀ ਰੱਦ ਕਰਦੀ ਹੈ ਔਰ ਇਹ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਹੈ। ਪੰਜਾਬ ਸਰਕਾਰ ਨੇ 3 ਸਾਲ ਪਹਿਲਾਂ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਨੇ ਇਹ ਰਿਪੋਰਟ ਦਿੱਤੀ ਸੀ ਕਿ ਕਿਸਾਨਾਂ ਦਾ ਪ੍ਰਤੀ ਕੁਇੰਟਲ 470 ਰੁਪਏ ਖਰਚ ਆਉਂਦਾ ਹੈ ਔਰ ਇਹ ਇੱਕ ਸਾਲ ਦੀ ਫਸਲ ਹੈ। ਇੱਕ ਸਾਲ ਦੀ ਫਸਲ ਹੋਣ ਦੇ ਕਾਰਨ ਇਸ ਦਾ ਰੇਟ ਜਿਹੜਾ ਹੈ ਉਹ 1000 ਰੁਪਏ ਤੋਂ ਘੱਟ ਵਾਰਾ ਹੀ ਨਹੀਂ ਖਾਂਦਾ। ਸੋ ਇਸ ਕਰਕੇ ਇਹ ਤਾਂ ਸਰਕਾਰ ਨੇ ਲਾਗਤ ਮੁੱਲ ਵੀ ਨਹੀਂ ਦਿੱਤਾ। ਸੋ ਇਸ ਕਰਕੇ ਸਾਡੀ ਜਿਹੜੀ ਹੈ ਉਹ ਸਰਕਾਰ ਨੂੰ ਘੱਟ ਤੋਂ ਘੱਟ ਇਸ ਗੱਲ ਦੀ ਮੰਗ ਰਹੀ ਹੈ ਕਿ ਤੁਸੀਂ ਜੋ ਤੁਹਾਡੀ ਸਰਕਾਰੀ ਕਮੇਟੀ ਨੇ ਮੰਨਿਆ ਕਿ 470 ਰੁਪਏ ਪ੍ਰਤੀ ਕੁਇੰਟਲ ਖਰਚਾ ਲਾਗਤ ਹੈ, ਇਹਦੀ ਲਾਗਤ ਗੰਨੇ ਤੇ, ਭਗਵੰਤ ਮਾਨ ਜੀ, ਤੁਸੀਂ ਲਾਗਤ ਹੀ ਸਾਨੂੰ ਦੇ ਦੇਣੀ ਸੀ। ਤੁਸੀਂ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਤੁਸੀਂ ਤਾਂ ਰੋਲ ਕੇ ਰੱਖ ਦਿੱਤਾ ਕਿਸਾਨਾਂ ਨੂੰ। ਐਤਕੀ ਝੋਨਾ ਵੀ ਜਿਹੜਾ ਵੱਡੀ ਪੱਧਰ ਦੇ ਉੱਤੇ ਰੋਲਣ ਦਾ ਕਾਰਨ ਤੁਸੀਂ ਖੁਦ ਬਣੇ ਹੋ। ਸਹੀ ਢੰਗ ਦੇ ਨਾਲ ਤੁਸੀਂ ਸਾਰਾ ਕੁਝ ਮੈਨੇਜ ਨਹੀਂ ਕਰ ਸਕੇ। ਸੋ ਇਸ ਲਈ ਹੁਣ ਵੀ ਮਿੱਲਾਂ ਜਿਹੜੀਆਂ ਨੇ ਸਾਡੀ ਚਲਾਉਣ ਦੀ ਜੋ ਗੱਲ ਸੀ, ਉਹ ਗੱਲ ਸੀ ਸਾਡੀ ਕਿ ਤੁਸੀਂ 10 ਅਕਤੂਬਰ ਤੱਕ ਮਿੱਲਾਂ ਨੂੰ ਚਲਾਓ, ਪਰ ਤੁਹਾਨੂੰ ਤਾਂ ਹਾਲਾਂ ਵੀ ਚੇਤਾ ਨਹੀਂ ਕਿ ਮਿੱਲਾਂ ਕਦੋਂ ਚਲਾਉਣੀਆਂ ਨੇ। ਸੋ ਗੰਨਾ ਕਾਸ਼ਤਕਾਰਾਂ ਦਾ ਬਹੁਤ ਵੱਡਾ ਨੁਕਸਾਨ ਹੈ ਮਿੱਲਾਂ ਲੇਟ ਚੱਲਣ ਕਾਰਨ ਵੀ, ਔਰ ਫਿਰ ਪੈਸੇ ਦੀ ਵੱਡੀ ਖੱਜਲ ਖੁਆਰੀ ਹੁੰਦੀ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਜੀ, ਸਾਡੀ ਤੁਹਾਨੂੰ ਬੇਨਤੀ ਹੈ ਕਿ ਸਾਨੂੰ ਘੱਟੋ ਘੱਟ 470 ਰੁਪਏ ਰੇਟ ਜੇਕਰ ਤੁਸੀਂ ਦਿਓਗੇ ਤਾਂ ਸਾਡੇ ਲਾਗਤ ਮੁੱਲ ਹੀ ਪੂਰੇ ਹੋਣੇ ਆ। ਹੁਣ ਕਿਸਾਨਾਂ ਨੂੰ ਜਿਵੇਂ ਝੋਨੇ ਦੇ ਵਿੱਚ ਪ੍ਰਤੀ ਏਕੜ 6 ਤੋਂ ਲੈ ਕੇ 16,000 ਤੱਕ ਰੁਪਏ ਦਾ ਘਾਟਾ ਪਿਆ ਹੈ, ਇਸੇ ਤਰ੍ਹਾਂ ਹੀ ਗੰਨਾ ਵੀ ਜਿਹੜਾ ਅਸੀਂ ਕੋਲੋਂ ਪੈਸੇ ਪਾ ਕੇ ਤੇ ਇੱਕ ਹਿਸਾਬ ਦੇ ਨਾਲ ਅਸੀਂ ਇਹ ਸਾਰੀ ਪੂਰਤੀ ਕਰ ਰਹੇ ਹਾਂ। ਸੋ ਇਸ ਲਈ ਅਸੀਂ ਇਸ ਨੂੰ ਮੂਲੋਂ ਰੱਦ ਕਰਦੇ ਹੋਏ ਮੰਗ ਕਰਦੇ ਹਾਂ ਕਿ ਗੰਨੇ ਦਾ ਸਾਨੂੰ ਜਿਹੜਾ ਉਹ ਵਾਜਬ ਰੇਟ ਦਿੱਤਾ ਜਾਵੇ। ਪੱਤਰਕਾਰ ਸਾਹਿਬਾਨ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਨੇ ਅੱਜ ਗੰਨੇ ਦੇ ਰੇਟ ਵਿੱਚ 10 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਹੈ, ਜਿਸ ਨੂੰ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਮੂਲੋਂ ਹੀ ਰੱਦ ਕਰਦੀ ਹੈ ਔਰ ਇਹ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਹੈ। ਪੰਜਾਬ ਸਰਕਾਰ ਨੇ 3 ਸਾਲ ਪਹਿਲਾਂ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਨੇ ਇਹ ਰਿਪੋਰਟ ਦਿੱਤੀ ਸੀ ਕਿ ਕਿਸਾਨਾਂ ਦਾ ਪ੍ਰਤੀ ਕੁਇੰਟਲ 470 ਰੁਪਏ ਖਰਚ ਆਉਂਦਾ ਹੈ ਔਰ ਇਹ ਇੱਕ ਸਾਲ ਦੀ ਫਸਲ ਹੈ। ਇੱਕ ਸਾਲ ਦੀ ਫਸਲ ਹੋਣ ਦੇ ਕਾਰਨ ਇਸ ਦਾ ਰੇਟ ਜਿਹੜਾ ਹੈ ਉਹ 1000 ਰੁਪਏ ਤੋਂ ਘੱਟ ਵਾਰਾ ਹੀ ਨਹੀਂ ਖਾਂਦਾ। ਸੋ ਇਸ ਕਰਕੇ ਇਹ ਤਾਂ ਸਰਕਾਰ ਨੇ ਲਾਗਤ ਮੁੱਲ ਵੀ ਨਹੀਂ ਦਿੱਤਾ। ਸੋ ਇਸ ਕਰਕੇ ਸਾਡੀ ਜਿਹੜੀ ਹੈ ਉਹ ਸਰਕਾਰ ਨੂੰ ਘੱਟ ਤੋਂ ਘੱਟ ਇਸ ਗੱਲ ਦੀ ਮੰਗ ਰਹੀ ਹੈ ਕਿ ਤੁਸੀਂ ਜੋ ਤੁਹਾਡੀ ਸਰਕਾਰੀ ਕਮੇਟੀ ਨੇ ਮੰਨਿਆ ਕਿ 470 ਰੁਪਏ ਪ੍ਰਤੀ ਕੁਇੰਟਲ ਖਰਚਾ ਲਾਗਤ ਹੈ, ਇਹਦੀ ਲਾਗਤ ਗੰਨੇ ਤੇ, ਭਗਵੰਤ ਮਾਨ ਜੀ, ਤੁਸੀਂ ਲਾਗਤ ਹੀ ਸਾਨੂੰ ਦੇ ਦੇਣੀ ਸੀ।
ਤੁਸੀਂ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਤੁਸੀਂ ਤਾਂ ਰੋਲ ਕੇ ਰੱਖ ਦਿੱਤਾ ਕਿਸਾਨਾਂ ਨੂੰ। ਐਤਕੀ ਝੋਨਾ ਵੀ ਜਿਹੜਾ ਵੱਡੀ ਪੱਧਰ ਦੇ ਉੱਤੇ ਰੋਲਣ ਦਾ ਕਾਰਨ ਤੁਸੀਂ ਖੁਦ ਬਣੇ ਹੋ, ਸਹੀ ਢੰਗ ਦੇ ਨਾਲ ਤੁਸੀਂ ਸਾਰਾ ਕੁਝ ਮੈਨੇਜ ਨਹੀਂ ਕਰ ਸਕੇ। ਸੋ ਇਸ ਲਈ ਹੁਣ ਵੀ ਮਿੱਲਾਂ ਜਿਹੜੀਆਂ ਨੇ ਸਾਡੀ ਚਲਾਉਣ ਦੀ ਜੋ ਗੱਲ ਸੀ, ਉਹ ਗੱਲ ਸੀ ਸਾਡੀ ਕਿ ਤੁਸੀਂ 10 ਅਕਤੂਬਰ ਤੱਕ ਮਿੱਲਾਂ ਨੂੰ ਚਲਾਓ, ਪਰ ਤੁਹਾਨੂੰ ਤਾਂ ਹਾਲਾਂ ਵੀ ਚੇਤਾ ਨਹੀਂ ਕਿ ਮਿੱਲਾਂ ਕਦੋਂ ਚਲਾਉਣੀਆਂ ਨੇ। ਸੋ ਗੰਨਾ ਕਾਸ਼ਤਕਾਰਾਂ ਦਾ ਬਹੁਤ ਵੱਡਾ ਨੁਕਸਾਨ ਹੈ ਮਿੱਲਾਂ ਲੇਟ ਚੱਲਣ ਕਾਰਨ ਵੀ, ਔਰ ਫਿਰ ਪੈਸੇ ਦੀ ਵੱਡੀ ਖੱਜਲ ਖੁਆਰੀ ਹੁੰਦੀ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਜੀ, ਸਾਡੀ ਤੁਹਾਨੂੰ ਬੇਨਤੀ ਹੈ ਕਿ ਸਾਨੂੰ ਘੱਟੋ ਘੱਟ 470 ਰੁਪਏ ਰੇਟ ਜੇਕਰ ਤੁਸੀਂ ਦਿਓਗੇ ਤਾਂ ਸਾਡੇ ਲਾਗਤ ਮੁੱਲ ਹੀ ਪੂਰੇ ਹੋਣੇ ਆ। ਹੁਣ ਕਿਸਾਨਾਂ ਨੂੰ ਜਿਵੇਂ ਝੋਨੇ ਦੇ ਵਿੱਚ ਪ੍ਰਤੀ ਏਕੜ 6 ਤੋਂ ਲੈ ਕੇ 16,000 ਤੱਕ ਰੁਪਏ ਦਾ ਘਾਟਾ ਪਿਆ, ਇਸੇ ਤਰ੍ਹਾਂ ਹੀ ਗੰਨਾ ਵੀ ਜਿਹੜਾ ਅਸੀਂ ਕੋਲੋਂ ਪੈਸੇ ਪਾ ਕੇ ਤੇ ਇੱਕ ਹਿਸਾਬ ਦੇ ਨਾਲ ਅਸੀਂ ਇਹ ਸਾਰੀ ਪੂਰਤੀ ਕਰ ਰਹੇ ਹਾਂ। ਸੋ ਇਸ ਲਈ ਅਸੀਂ ਇਸ ਨੂੰ ਮੂਲੋਂ ਰੱਦ ਕਰਦੇ ਹੋਏ ਮੰਗ ਕਰਦੇ ਹਾਂ ਕਿ ਗੰਨੇ ਦਾ ਸਾਨੂੰ ਜਿਹੜਾ ਉਹ ਵਾਜਬ ਰੇਟ ਦਿੱਤਾ ਜਾਵੇ।